BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬੂੜਾ ਗੁੱਜਰ ਵਿੱਚ ਅਖੰਡ ਪਾਠ ਦੇ ਭੋਗ ਉਪਰੰਤ ਲਾਇਆ ਖੂਨਦਾਨ ਕੈਂਪ, 35 ਯੂਨਿਟ ਕੀਤਾ ਦਾਨ। ਸੰਤ ਬਾਬਾ ਦਿਆਲ ਦਾਸ ਜੀ ਦੇ ਪਵਿੱਤਰ ਅਸਥਾਨ ਤੇ ਸਮੂਹ ਨਗਰ ਨਿਵਾਸੀਆਂ ਅਤੇ ਪੰਚਾਇਤ ਵੱਲੋਂ ਸਰਬੱਤ ਦੇ ਭਲੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਗਏ ਸਨ। ਅੱਜ ਸਮੂਹ ਨਗਰ ਨਿਵਾਸੀਆਂ ਦੀ ਚੜ੍ਹਦੀ ਕਲਾ ਲਈ, ਵਿਦੇਸ਼ਾਂ ਵਿੱਚ ਰਹਿ ਰਹੇ ਨਗਰ ਨਿਵਾਸੀਆਂ ਅਤੇ ਨਗਰ ਵਿੱਚ ਸੁੱਖ ਸ਼ਾਂਤੀ ਲਈ ਅਰਦਾਸ ਉਪਰੰਤ ਭੋਗ ਪਾਏ ਗਏ ਅਤੇ ਸ਼ਹੀਦ ਪ੍ਰਭਜੋਤ ਸਿੰਘ ਸਪੋਰਟਸ ਕਲੱਬ ਬੂੜਾ ਗੁੱਜਰ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਗਿਆ, ਜਿਸ ਦਾ ਉਦਘਾਟਨ ਬਾਬਾ ਮਨਪ੍ਰੀਤ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਆਪਣੇ ਕਾਰ ਕਮਲਾਂ ਨਾਲ ਕੀਤਾ ਗਿਆ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਕਲੱਬ ਵਾਲੇ ਨੌਜਵਾਨਾਂ ਨੂੰ ਜੋ ਬੂੜਾ ਗੁੱਜਰ ਬਾਬਾ ਦਿਆਲ ਦਾਸ ਜੀ ਦੀ ਓਟ ਆਸਰਾ ਲੈ ਕੇ ਪਹਿਲਾਂ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਇੱਥੇ ਭੋਗ ਪਾਏ ਗਏ ਆ ਤੇ ਉਸ ਤੋਂ ਬਾਅਦ ਸ਼ਹੀਦ ਪ੍ਰਭਜੋਤ ਸਿੰਘ ਜੋ ਉਹਨਾਂ ਨੇ ਸਪੋਰਟਸ ਕਲੱਬ ਬਣਾਇਆ, ਜੋ ਸਾਡਾ ਨੌਜਵਾਨ ਸ਼ਹੀਦ ਹੋਇਆ ਸੀਗਾ ਬਾਰਡਰ ਤੇ, ਉਸ ਦੀ ਯਾਦ ਦੇ ਵਿੱਚ ਜਿਵੇਂ ਆ ਟੂਰਨਾਮੈਂਟ ਵੀ ਕਰਾਉਂਦੇ ਆ ਤੇ PB 30 blood donation ਆਪਣਾ ਕੈਂਪ ਜੋ ਲਾਉਂਦੇ ਆ ਲੜਕੇ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦੇ ਨਾਲ ਆ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਤੇ ਬੜਾ ਵਧੀਆ ਲੱਗਿਆ, ਕਿਉਂਕਿ ਇਸ ਤਰ੍ਹਾਂ ਦੇ ਬਲੱਡ ਡੋਨੇਸ਼ਨ ਕੈਂਪ ਲੱਗਣੇ ਬੜੇ ਜ਼ਰੂਰੀ ਆ ਤਾਂ ਕਿ ਨੌਜਵਾਨ ਵੱਧ ਤੋਂ ਵੱਧ ਖੂਨਦਾਨ ਕਰਕੇ, ਜਿਹੜਾ ਵੇਖੋ ਜਿਹੜਾ ਖੂਨਦਾਨ ਆ ਉਸ ਨੂੰ ਮਹਾਂਦਾਨ ਕਿਹਾ ਗਿਆ ਤੇ ਖੂਨਦਾਨ ਦੇ ਨਾਲ ਜਦੋਂ ਤੁਹਾਡੀਆਂ ਲੱਖਾਂ ਜ਼ਿੰਦਗੀਆਂ ਬਚਦੀਆਂ ਹੋਣ ਤਾਂ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਅੱਜ ਬੜਾ ਵਧੀਆ ਲੱਗਿਆ ਇੱਥੇ ਨੌਜਵਾਨਾਂ ਦੇ ਇੱਥੇ ਇਹਨਾਂ ਨੇ ਸੱਦਾ ਦਿੱਤਾ ਸੀਗਾ ਤੇ ਗੁਰੂ ਮਹਾਰਾਜ ਦੇ ਮੱਥਾ ਟੇਕ ਕੇ ਉਸ ਤੋਂ ਬਾਅਦ ਬਲੱਡ ਡੋਨੇਟ ਕੀਤਾ ਤੇ ਬੜਾ ਵਧੀਆ ਲੱਗਿਆ ਤੇ ਮਨ ਨੂੰ ਇੱਕ ਸਕੂਨ ਵੀ ਮਿਲਦਾ ਵੀ ਸ਼ਾਇਦ ਸਾਡੇ ਖੂਨ ਡੋਨੇਟ ਕੀਤੇ ਨਾਲ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚ ਸਕਦੀ ਆ। ਸੋ ਮੈਂ ਇਸ ਗੱਲ ਦੀ PB 30 ਜੋ ਕਲੱਬ ਆ, ਬਲੱਡ ਡੋਨੇਸ਼ਨ ਕਲੱਬ ਤੇ ਸ਼ਹੀਦ ਪ੍ਰਭਜੋਤ ਸਿੰਘ ਕਲੱਬ ਜੋ ਬੂੜਾ ਗੁੱਜਰ ਦੇ ਨੌਜਵਾਨ ਆ, ਮੈਂ ਇਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਇਹ ਸਾਡਾ ਇਹ ਪਹਿਲਾ ਖੂਨਦਾਨ ਕੈਂਪ ਹੈ ਜੀ। ਇਹ ਸ਼ਹੀਦ ਪ੍ਰਭਜੋਤ ਸਿੰਘ ਸਪੋਰਟਸ ਕਲੱਬ ਵੱਲੋਂ ਸਾਡਾ ਉਪਰਾਲਾ ਕੀਤਾ ਗਿਆ। ਸਾਡਾ ਸਾਰਿਆਂ ਦਾ ਇੱਕੋ ਹੀ ਹੈਗਾ ਮਕਸਦ ਵੀ ਸਾਰੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ, ਖੇਡਾਂ ਵੱਲ ਪ੍ਰੇਰਿਤ ਤੇ ਦਾਨ ਪੁੰਨ ਸੇਵਾ ਕਰਨ ਦਾ ਸਾਰਿਆਂ ਨੂੰ ਵੀ ਸਾਰਿਆਂ ਦੇ ਵਿੱਚ ਭਾਵਨਾਵਾਂ, ਸੇਵਾ ਦੀ ਭਾਵਨਾਵਾਂ। ਤੇ ਬਾਈ ਹਰਦੀਪ ਸਿੰਘ ਜੋ ਸ਼ਹੀਦ ਪ੍ਰਭਜੋਤ ਸਿੰਘ ਦੇ ਫਾਦਰ ਹੈ, ਤੇ ਇਹਨਾਂ ਵੱਲੋਂ ਸਾਰਾ ਸਾਡਾ ਜੋ ਵੀ ਸਾਨੂੰ ਕਹਿੰਦੇ ਆ, ਸਾਡਾ ਅਸੀਂ ਸਿਰ ਮੱਥੇ ਹੁਕਮ ਇਹਨਾਂ ਦਾ ਹੁੰਦਾ ਜੀ। ਇਹ ਸਾਡਾ ਪਹਿਲਾ ਖੂਨਦਾਨ ਕੈਂਪ ਹੈ ਜੀ।
ਅਸੀਂ ਨੌਜਵਾਨਾਂ ਨੂੰ ਕਹਿੰਦੇ ਆ ਜੀ, ਨਸ਼ਿਆਂ ਤੋਂ ਦੂਰ ਰਹੋ ਜੀ। ਤੇ ਜੇ ਕੈਂਪ ਹੈ, ਇਹ ਬਹੁਤ ਵੱਡੀ ਸੇਵਾ ਜੀ, ਖੂਨਦਾਨ ਕੈਂਪ ਜੋ ਇਹ ਜਾਨ ਬਚਾਉਣ ਵਾਲੀ ਗੱਲ ਹੁੰਦੀ ਹੈ ਜੀ। ਤੇ ਸਾਰੇ ਨੌਜਵਾਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਆਪਦਾ ਇੱਥੇ ਯੋਗਦਾਨ ਦਿਓ ਕੈਂਪ ਦੇ ਵਿੱਚ।
ਮੈਂ ਬਲਵਿੰਦਰ ਸਿੰਘ, ਸਾਬਕਾ ਪੰਚ ਪਿੰਡ ਬੂੜਾ ਗੁੱਜਰ। ਸਾਰੇ ਨਗਰ ਦਾ ਜੀ ਆਇਆਂ ਨੂੰ ਪਹਿਲਾਂ ਤਾਂ ਕਹਿੰਦਾ, ਕਿਉਂਕਿ ਇੱਕ ਅਖੰਡ ਪਾਠ ਰਖਾਇਆ ਗਿਆ ਬਾਬਾ ਦਿਆਲ ਦੇ ਡੇਰੇ ਦੇ ਸਰਬੱਤ ਦੇ ਭਲੇ ਲਈ, ਨਗਰ ਦੇ ਭਲੇ ਲਈ, ਸ਼ਾਂਤੀ ਲਈ, ਪਿੰਡ ਦਾ ਮਾਹੌਲ ਸਹੀ ਰਹਿਣ ਲਈ, ਮਤਲਬ ਕੋਈ ਲੜਾਈ ਝਗੜਿਆਂ ਤੋਂ ਉੱਪਰ ਉੱਠ ਕੇ ਵੀ ਪਿੰਡ ਦੀ ਤਰੱਕੀ ਵਾਸਤੇ ਇਹ ਰਾਤ ਸ਼ੁਰੂ ਕੀਤੀ ਗਈ ਹੈ। ਇਸ ਤੇ ਫਿਰ ਕਲੱਬ ਵੱਲੋਂ ਇੱਕ ਖੂਨਦਾਨ ਕੈਂਪ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਉਹ ਵੀ ਦਿਆਲ ਦਾਸ ਦੇ ਡੇਰੇ ਤੇ ਕੀਤੀ ਗਈ ਹੈ। ਇਹਦੀ ਸ਼ੁਰੂਆਤ ਇਹ ਹੈ ਵੀ ਜਿਹੜਾ ਖੂਨਦਾਨ ਹੈ, ਸਭ ਤੋਂ ਉੱਤਮ ਮਹਾਂਦਾਨ ਹੈ ਇਹ। ਇਸ ਤੋਂ ਵਧੀਆ ਕੋਈ ਚੀਜ਼ ਨਹੀਂ, ਜੇ ਕਿ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ, ਉਦੋਂ ਵਧੀਆ ਕੋਈ ਉਪਰਾਲਾ ਨਹੀਂਗਾ। ਦੂਜਾ ਹੈ ਵੀ ਸਾਰੇ ਨਗਰ ਦਾ ਧੰਨਵਾਦ ਕਰਦਾ ਹਾਂ, ਜਿਹੜੇ ਬਾਬਾ ਜੀ ਆਏ ਆ, ਹੋਰ ਪਤਵੰਤੇ ਸੱਜਣ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਤਾਂ ਮੇਰਾ ਨਾਮ ਸੁਖਰਾਜ ਬਰਾੜ ਆ ਔਰ ਮੈਂ ਬਲੱਡ ਸੇਵਾ ਵੈਲਫੇਅਰ ਸੁਸਾਇਟੀ PB 30 Shri Muktsar Sahib ਦਾ ਪ੍ਰੈਜ਼ੀਡੈਂਟ ਆ। ਔਰ ਅੱਜ ਮੈਨੂੰ 2-4 ਦਿਨ ਪਹਿਲਾਂ ਜਿਹੜਾ ਅੱਜ ਅਸੀਂ ਕੈਂਪ ਲਾਇਆ, ਇਸ ਰਿਲੇਟਡ ਸਾਡੇ ਭਰਾਵਾਂ ਦਾ ਫੋਨ ਆਇਆ, ਮਣੀ ਵੀਰੇ ਹੋਰਾਂ ਦਾ, ਕਿ ਆਪਾਂ ਖੂਨਦਾਨ ਕੈਂਪ ਲਗਾਉਣਾ ਚਾਹੁੰਦੇ ਆ। ਤਾਂ ਜਿਵੇਂ ਹੀ ਮੈਨੂੰ ਫੋਨ ਆਇਆ ਤਾਂ ਆਪਾਂ ਇਹ ਉਪਰਾਲੇ ਕਰਦੇ ਰਹਿੰਦੇ ਹਾਂ ਹਮੇਸ਼ਾ ਹੀ, ਤੇ ਬੜਾ ਵਧੀਆ ਲੱਗਦਾ ਜਦੋਂ ਪਿੰਡਾਂ ਦੇ ਵਿੱਚ ਇਹਦਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਔਰ ਜਾਗਰੂਕ ਹੁੰਦੇ ਆ। ਸਾਰਾ ਹੀ ਬੂੜਾ ਗੁੱਜਰ ਪਿੰਡ, ਨਗਰ ਸਮੂਹ ਸਾਰਾ ਵਧਾਈ ਦਾ ਪਾਤਰ ਆ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਕਰਦੇ ਰਹਾਂਗੇ। ਤੇ ਸਾਡਾ ਹਰ ਥਾਂ ਕੈਂਪ ਲੱਗਦੇ ਰਹਿੰਦੇ ਆ, ਲੋੜ ਪੈਣ ਤੇ ਅਸੀਂ ਡੋਨਰ ਲਾਈਵ ਵੀ ਪ੍ਰੋਵਾਈਡ ਕਰਾਉਂਦੇ ਰਹਿੰਦੇ ਆ।
ਅਸੀਂ ਪ੍ਰਧਾਨ ਸਾਹਿਬ, ਅੱਜ ਬੂੜਾ ਗੁੱਜਰ ਪਿੰਡ ਵਿਖੇ ਪਹੁੰਚ ਗਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਭਜੋਤ ਸਿੰਘ, ਸ਼ਹੀਦ ਪ੍ਰਭਜੋਤ ਸਿੰਘ ਕਲੱਬ, ਅੱਜ ਸਪੋਰਟਸ ਕਲੱਬ, ਜਿਨ੍ਹਾਂ ਨੇ ਅੱਜ ਖੂਨਦਾਨ ਕੈਂਪ ਲਗਾਇਆ ਹੈ ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ, ਪਿੰਡ ਵਾਲਿਆਂ ਨੇ, ਬੂੜੇ ਗੁੱਜਰ ਪਿੰਡ ਦੇ ਨਿਵਾਸੀਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਨਵੇਂ ਸਰਪੰਚ ਬਣਾਉਣ ਤੇ ਵੀ ਅੱਜ ਉਹਨਾਂ ਨੇ ਅਖੰਡ ਪਾਠ ਰਖਾਇਆ, ਉਹਦਾ ਭੋਗ ਪਾਇਆ ਹੈ। ਤੇ ਸਪੋਰਟਸ ਕਲੱਬ ਦੀ ਇੱਕ ਜ਼ਰੂਰੀ ਮੰਗ ਹੈ, ਪਿੰਡ ਵੱਲੋਂ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇੱਕ ਇਹਨਾਂ ਨੂੰ ਕੋਈ ਗਰਾਊਂਡ ਇਹੋ ਜਿਹਾ ਹੋਵੇ ਜਿੱਥੇ ਨੌਜਵਾਨ ਖੇਡ ਸਕਣ ਤੇ ਸਾਡੇ ਸ਼ਹੀਦ ਦੀ ਯਾਦ ਹਮੇਸ਼ਾ ਤਾਜ਼ੀ ਰਵੇ, ਹਰ ਨੌਜਵਾਨ ਦੀ ਯਾਦ ਤਾਜ਼ੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।